ਵੀ ਕਰ ਰਹੇ ਆ ਤਾਂ ਕਿ ਬੱਚਾ ਜੇ ਜੇ ਬੱਚੇ ਨੂੰ ਕੋਈ ਕੰਮ ਪਸੰਦ ਨਹੀਂ ਆ ਸਾਡੇ ਕਈ ਡਾਕਟਰ ਆਪਣੇ ਬੱਚੇ ਨੂੰ ਜ਼ਬਰਦਸਤੀ ਡਾਕਟਰ ਬਣਾ ਦਿੰਦੇ ਫਿਰ ਗਾਲਾਂ ਕੱਢੀ ਜਾਂਦੇ ਬਟਰ ਕੋਈ ਗੱਲ ਨਹੀਂ ਮੇਰਾ ਮੇਰਾ ਬੇਟਾ ਸੀ ਕਹਿੰਦਾ ਮੈਂ ਜੋ ਮਰਜ਼ੀ ਬਣ ਜਾ ਡਾਕਟਰ ਨਹੀਂ ਬਣਨਾ ਮੈਂ ਕਿਹਾ ਕਿਉਂ ਬਣਨਾ ਤੂੰ ਇਹੋ ਜਿਹੇ ਡਾਕਟਰ ਸਾਨੂੰ ਚਾਹੀਦੇ ਨਹੀਂ ਜਿਹੜੇ ਡਾਕਟਰ ਬਣਨਾ ਨਹੀਂ ਚਾਹਦੇ ਸਾਨੂੰ ਡਾਕਟਰ ਨਹੀਂ ਚਾਹੀਦੇ ਬੇਟੀ ਕਹਿੰਦੀ ਸੀ ਮੈਂ ਬਣਨੀ ਡਾਕਟਰ ਉਹ ਡਾਕਟਰ ਬਣ ਗਈ ਉਹ ਹੁਣ ਮਤਲਬ ਮੇਰੇ ਨਾਲ ਕੰਮ ਕਰਦਾ ਜੀ ਸੋ ਜੋ ਬੱਚਾ ਕਰਨਾ ਚਾਹੁੰਦਾ ਜੇ ਤੁਹਾਡੀ ਹੌਬੀ ਹੈ ਜਿਹੜੀ ਮਤਲਬ ਨਾ ਬੱਚੇ ਦਾ ਇਹ ਸਾਡੇ ਜਿਹੜੇ ਮਨੀਸ਼ ਸੋਧਿਆ ਆਏਗੇ ਇਸ ਚੀਜ਼ ਬੱਚਿਆਂ ਦੇ ਵਿੱਚ ਹੈਪੀਨੈਸ ਕੋਰੀਕੂਲਮ ਲੈ ਕੇ ਆਏ ਇੰਟਰਪ੍ਰਨੋਰ ਜਿਹੜਾ ਬੱਚਾ ਹੈਗਾ ਵੀ ਉਹ ਕੋਈ ਬਿਜ਼ਨਸ ਕਰਨਾ ਚਾਹੁੰਦਾ ਉਹ ਮਤਲਬ ਉਹਨੂੰ ਪੁੱਛੋ ਵੀ ਤੇਰਾ ਕੀ ਆਈਡੀਆ ਫਿਰ ਉਹਦੀ ਮਦਦ ਕਰੋ ਉਹਨੂੰ ਕਰ ਰਹੇ ਆ ਬਈ ਉਹਨੂੰ ਐਕਸਪਲੋਰ ਕਰ ਰਹੇ ਸੀ ਮੈਂ ਦੇਖਿਆ ਬਹੁਤ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਬੱਚੇ ਬਣਾਉਂਦੇ ਆ ਕੋਈ ਖਾਣ ਪੀਣ ਦੀ ਚੀਜ਼ ਬਣਾਉਂਦਾ ਕੋਈ ਗਹਿਣਿਆਂ ਦੀ ਵਾ ਕੋਈ ਹਾਰ ਸ਼ਿੰਗਾਰ ਦੀ ਕੋਈ ਬਿਊਟੀ ਦੇ ਵਿੱਚ ਇੰਟਰਸਟਿਡ ਹੈ ਕੋਈ ਮਿਊਜ਼ਿਕ ਦੇ ਵਿੱਚ ਇੰਟਰਸਟਿਡ ਹੈ ਕੋਈ ਖੇਡਾਂ ਦੇ ਵਿੱਚ ਇੰਟਰਸਟਿਡ ਹੈ ਜਿਹੜੀ ਚੀਜ਼ ਬੱਚੇ ਨੂੰ ਪਸੰਦ ਆ ਉਹਨੂੰ ਤੁਸੀਂ ਉਹ ਕਰਨ ਦਿਓਗੇ ਤਾਂ ਉਹਦੇ ਚ ਐਕਸਲ ਕਰੇ ਤੇ ਬੱਚਿਆਂ ਨੂੰ एग्जाम ਲਈ ਸਟ्रेस ਵਾਸਤੇ ਕੋਈ ਬੁਲੀ ਕਰਦਾ ਉਹਨਾਂ ਨੂੰ ਉਹਦੇ ਵਾਸਤੇ ਜਾਂ ਕੋਈ ਅੱਜ ਕੱਲ ਸਾਈਬਰ ਬੁਲਿੰਗ ਬਹੁਤ ਹੋ ਗਈ ਬੱਚੇ ਸਮਝ ਸਮਝਦੇ ਬੱਚੇ ਆਨਲਾਈਨ ਸਾਈਬਰ ਬੁਲਿੰਗ ਔਰ ਫੇਸਬੁੱਕ ਤੇ ਦੂਜੇ ਤੇ ਇਹ ਸਾਰੀਆਂ ਚੀਜ਼ਾਂ ਦੇ ਨਾਲ ਕਿੱਦਾਂ ਉਹਦਾ ਮੁਕਾਬਲਾ ਕਰਨਾ ਇਹ ਤੁਹਾਡੇ ਟੀਚਰਸ ਆਰ ਯੂਰ ਬੈਸਟ ਫਰੈਂਡਸ ਸੋ ਪੇਰੈਂਟਸ ਨੇ ਔਰ ਟੀਚਰਸ ਨੇ ਇਕੱਠੇ ਮਿਲ ਕੇ ਇਹ ਸਾਡਾ ਫਿਊਚਰ ਹੈ ਜੀ ਇਹ ਅਸਲੀ ਪੰਜਾਬ ਹੈ ਜੀ ਰੰਗਲਾ ਪੰਜਾਬ ਇਹਨਾਂ ਨੇ ਬਰਾਨਾ ਚਾਕੇ ਸੋ ਇਹਨਾਂ ਨੂੰ ਪੜਾਣਾ ਇਹਨਾਂ ਨੂੰ ਨੌਕਰੀਆਂ ਦੇਣਾ ਤਾਂ ਕਿ ਇਹਨਾਂ ਨੂੰ ਬਾਹਰ ਨਾ ਜਾਣਾ ਪਵੇ ਨੌਕਰੀਆਂ ਲੈਣ ਵਾਸਤੇ ਸੋ ਇਹ ਆਪਾਂ ਸਾਰੇ ਜਣੇ ਮਿਲ ਕੇ ਕੰਮ ਕਰਾਂਗੇ ਔਰ ਸਾਡੀ ਸਰਕਾਰ ਨੇ ਧਈਆ ਕੀਤਾ ਹੋਇਆ ਕਿ ਬੱਚਿਆਂ ਨੂੰ ਪੜ੍ਹਨ ਦਾ ਖੇਡਣ ਦਾ ਵਧੀਆ ਸਿਹਤ ਸਹੂਲਤਾ ਔਰ ਉਸ ਤੋਂ ਬਾਅਦ ਜਦੋਂ ਵੱਡੇ ਹੋ ਜਾਣ ਉਹ ਕੋਈ ਡਿਗਰੀ ਕਰ ਜਾਣ ਉਹਨਾਂ ਨੂੰ ਇਹੋ ਜੀ ਐਜੂਕੇਸ਼ਨ ਦੇਣੀ ਕਿ ਨੌਕਰੀਆਂ ਲੱਭਣਾਂ ਨੌਕਰੀਆਂ ਦੇਣ ਵਾਲੇ ਬਣਨ ਪਰ ਜਿਹੜੇ ਨੌਕਰੀਆਂ ਕਰਨਾ ਚਾਹੁੰਦੇ ਉਹਨਾਂ ਨੂੰ ਅਸੀਂ ਆਲਰੇਡੀ ਸਾਡੀ ਪਹਿਲੀ ਸਰਕਾਰ ਆ ਜਨੇ ਪਹਿਲੇ 4 ਸਾਲ ਚ 63000 ਤੋਂ ਵੱਧ ਨੌਕਰੀਆਂ ਦਿੱਤੀਆਂ ਸੋ ਇਹਨਾਂ ਵਾਸਤੇ ਰੋਜ਼ਗਾਰ ਵੀ ਪੈਦਾ ਕਰਨਿਆ ਉਹ ਤਾਂ ਹੋਏਗਾ ਜੇ ਪੰਜਾਬ ਦੇ ਵਿੱਚ ਮਾਹੌਲ ਠੀਕ ਹੋਏਗਾ ਤੁਹਾਡੇ ਬੱਚੇ ਦਾ ਮਤਲਬ ਬੱਚੇ ਨੂੰ ਹਮੇਸ਼ਾ ਦੇਖੋ ਵੀ ਉਹ ਕੀ ਕਰਨਾ ਚਾਹੁੰਦਾ ਹੁਣ ਬੱਚੇ ਆ ਕੋਈ ਮੈਡੀਕਲ ਕਰ ਰਿਹਾ ਜੀ ਕੋਈ ਕਮਰਸ ਕਰ ਰਿਹਾ ਬੱਚੇ ਦਾ ਉਹਦੇ ਚ ਨੇਚਰਲ ਹੁੰਦਾ ਹੈ ਇੱਕ ਮਤਲਬ ਜਿਹੜਾ ਜਿਹੜਾ ਉਹਦੇ ਚ ਹੈਗਾ ਉਹਨੂੰ ਮੰਨ ਲਓ ਅਸੀਂ ਇਹਨਾਂ ਜੀ ਉਹਦੀ ਅੱਜ ਕੱਲ ਅਸੀਂ ਤੁਹਾਡੇ ਸਕੂਲਾਂ ਦੇ ਵਿੱਚ ਵੀ ਕਰਦੇ ਹੋਣੇ ਕਾਉਂਸਲਰਸ ਵੀ ਹੁੰਦੇ ਆ ਉਹਦੇ ਹਾਂ ਉਹਨਾਂ ਦੇ ਕਾਉਂਸਲਰ ਵੀ ਦੇ ਰਹੇ ਆ ਅਸੀਂ ਐਪਟੀਚੂਡ ਸਟੱਡੀਜ਼ ਵੀ ਕਰ ਰਹੇ ਆ ਤਾਂ ਕਿ ਬੱਚਾ ਜੇ ਜੇ ਬੱਚੇ ਨੂੰ ਕੋਈ ਕੰਮ ਪਸੰਦ ਨਹੀਂ ਆ ਸਾਡੇ ਕਈ ਡਾਕਟਰ ਆਪਣੇ ਬੱਚੇ ਨੂੰ ਜ਼ਬਰਦਸਤੀ ਡਾਕਟਰ ਬਣਾ ਦਿੰਦੇ ਫਿਰ ਗੱਲਾਂ ਕੱਢੀ ਜਾਂਦੇ ਆ ਬੰਦਾ ਕੋਈ ਗੱਲ ਨਹੀਂ ਮੇਰਾ ਮੇਰਾ ਬੇਟਾ ਸੀ ਕਹਿੰਦਾ ਮੈਂ ਜੋ ਮਰਜ਼ੀ ਬਣ ਜਾਣਾ ਡਾਕਟਰ ਨਹੀਂ ਬਣਨਾ ਮੈਂ ਕਿਹਾ ਕਿਉਂ ਬਣਨਾ ਤੂੰ ਇਹੋ ਜਿਹੇ ਡਾਕਟਰ ਤੁਹਾਨੂੰ ਚਾਹੀਦੇ ਨਹੀਂ ਜਿਹੜੇ ਡਾਕਟਰ ਬਣਨਾ ਨਹੀਂ ਚਾਹਦੇ ਸਾਨੂੰ ਡਾਕਟਰ ਨਹੀਂ ਚਾਹੀਦੇ ਬੇਟੀ ਕਹਿੰਦੀ ਸੀ ਮੈਂ ਬਣਨੇ ਡਾਕਟਰ ਆ ਉਹ ਡਾਕਟਰ ਬਣ ਗਈ ਉਹ ਹੁਣ ਮਤਲਬ ਮੇਰੇ ਨਾਲ ਕੰਮ ਕਰਦਾ ਜੀ